ਆਪਣੇ ਬਚਪਨ ਬਾਰੇ ਗੱਲਾਂ ਕਰਦਿਆਂ ਲੇਖਿਕਾ ਕਹਿੰਦੀ ਹੈ ਕਿ ਮੇਰਾ ਬਚਪਨ ਅਜਿਹਾ ਹੈ ਕਿ ਮੈਂ ਮਾਂ ਦੇ ਪੇਟੋਂ ਤੀਜੀ ਬੇਟੀ ਪੈਦਾ ਹੋਈ ਸੀ। ਘਰ ਵਿੱਚ ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਮੇਰੇ ਪਿੰਡ ਵਿੱਚ ਮੁੰਡੇ ਤਾਂ ਪੜ੍ਹਦੇ ਸੀ, ਪਰ ਕੁੜੀਆਂ ਨੂੰ ਪੜ੍ਹਨ ਦੀ ਇਜਾਜ਼ਤ ਹੀ ਨਹੀਂ ਸੀ ਦਿੱਤੀ ਜਾਂਦੀ। ਮੇਰੀ ਦਾਦੀ ਵਿਆਹਾਂ ਸ਼ਾਦੀਆਂ ਵਿੱਚ ਕੋਰੇ ਵਿਛਾਉਣ ਦਾ ਕੰਮ ਕਰਦੀ ਸੀ। ਉਹ ਮੈਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ ਸੀ। ਬਚਿੰਤ ਕੌਰ ਦਾ ਜੀਵਨ ਦੁਸ਼ਵਾਰੀਆਂ ਨਾਲ ਭਰਿਆ ਰਿਹਾ ਹੈ। ਉਸ ਦਾ ਵਿਆਹ ਬਾਲ ਉਮਰੇ ਹੀ ਕਰ ਦਿੱਤਾ ਗਿਆ ਸੀ। Punjab ਦੇ ਛੋਟੇ ਜਿਹੇ ਪਿੰਡ ਵਿੱਚੋਂ ਸਾਧੂ ਸਿੰਘ ਨਾਲ ਵਿਆਹ ਕਰਵਾ ਕੇ ਦਿੱਲੀ ਵਰਗੇ ਮਹਾਨਗਰ ਵਿੱਚ ਚਲੀ ਗਈ। ਬਚਪਨ ਤੇ ਜਵਾਨੀ ਦਾ ਖਾਸ ਪਤਾ ਹੀ ਨਹੀਂ ਲੱਗਿਆ ਤੇ ਮੈਂ ਮੁੜ ਕੇ 20 ਸਾਲ ਦੀ ਉਮਰ ਵਿੱਚ ਪੜ੍ਹਨ ਲੱਗੀ। ਮੇਰੇ ਫਾਦਰ ਸਾਹਿਬ ਚਾਹੁੰਦੇ ਸੀ ਕਿ ਮੈਂ ਪੜ੍ਹਾਂ। ਮੇਰੇ ਪਤੀ ਦਾ ਸੁਭਾਅ ਵਧੀਆ ਨਹੀਂ ਸੀ। ਉਹਨਾਂ ਨੂੰ ਵੀ ਸਹੁਰਾ ਸਾਹਿਬ ਨੇ ਪੜ੍ਹਨ ਪਾ ਦਿੱਤਾ ਸੀ ਅਤੇ ਮੈਨੂੰ ਵੀ, ਤੇ ਪੰਜਵੀਂ ਤੱਕ ਪੜ੍ਹਾਈ ਮੈਂ ਪਟਿਆਲੇ 'ਚ ਕੀਤੀ ਹੋਈ ਹੈ। Punjab 24x7 TV ਦੇ ਪ੍ਰੋਗਰਾਮ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਲਈ ਜਿਹੜੀ ਅਸੀਂ ਕਹਾਣੀ ਚੁਣੀ ਹੈ, ਉਹਦੀ ਲੇਖਕਾ ਬਚਿੰਤ ਕੌਰ ਬਹੁਤ ਹੀ ਚਰਚਿਤ ਕਹਾਣੀਕਾਰ ਹੈ ਤੇ ਕਹਾਣੀ ਦਾ ਨਾਂ ਹੈ ਅੱਗ ਦੀ ਭੁੱਬਲ। ਤੇ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬਚਿੰਤ ਕੌਰ ਹੋਰਾਂ ਦੇ ਜੀਵਨ ਬਾਰੇ ਕੁਝ ਗੱਲਾਂ ਆਪਾਂ ਸਾਂਝੀਆਂ ਕਰ ਲਈਏ। ਬਚਿੰਤ ਕੌਰ ਦਾ ਜਨਮ 8 ਫਰਵਰੀ 1940 ਈਸਵੀ ਨੂੰ ਮਾਤਾ ਨੰਦ ਕੌਰ ਤੇ ਪਿਤਾ ਸਰਦਾਰ ਤਰਲੋਕ ਸਿੰਘ ਦੇ ਘਰ ਜ਼ਿਲ੍ਹਾ ਸੰਗਰੂਰ ਦੇ ਪਿੰਡ ਭੜੋ ਵਿਖੇ ਹੋਇਆ। ਬਚਿੰਤ ਕੌਰ ਨੇ MA, MPhil Punjabi ਤੱਕ ਉਚੇਰੀ ਸਿੱਖਿਆ ਪ੍ਰਾਪਤ ਕੀਤੀ ਹੈ। ਉਸ ਨੂੰ ਟੈਕਨੀਕਲ ਅਫਸਰ ਵਾਲੀ ਸਰਕਾਰੀ ਨੌਕਰੀ ਦੇ ਅਹੁਦੇ ਤੇ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਇਸੇ ਸਮੇਂ ਹੀ ਉਸ ਦਾ ਵਾਹ ਵਾਸਤਾ ਵੱਖੋ ਵੱਖਰੇ ਲੋਕਾਂ ਨਾਲ ਪੈਂਦਾ ਰਿਹਾ। ਕੰਮਕਾਜ ਦੇ ਦੌਰਾਨ ਪ੍ਰਾਪਤ ਅਨੁਭਵ ਉਸ ਦੀਆਂ ਰਚਨਾਵਾਂ ਵਿੱਚੋਂ ਵੀ ਝਲਕਦਾ ਹੈ। ਬਚਿੰਤ ਕੌਰ ਨੇ ਵਾਰਤਕ ਰੂਪ ਵਿੱਚ ਸਵੈ ਜੀਵਨੀ, ਪਗਡੰਡੀਆਂ ਲਿਖ ਕੇ ਬਹੁਤ ਹੀ ਨਾਮਣਾ ਖੱਟਿਆ, ਪਰ ਉਸ ਦੀ ਵਿਲੱਖਣ ਪਹਿਚਾਣ ਕਹਾਣੀਕਾਰ ਦੇ ਤੌਰ ਤੇ ਹੀ ਬਣੀ ਹੋਈ ਹੈ। ਬਚਿੰਤ ਕੌਰ ਦਾ ਪੰਜਾਬੀ ਕਹਾਣੀ ਖੇਤਰ ਵਿੱਚ ਬਹੁਤ ਹੀ ਸਨਮਾਨਯੋਗ ਸਥਾਨ ਹੈ। ਉਹ ਬਹੁ ਵਿਧਾਵੀ ਲੇਖਿਕਾ ਹੈ। ਹੁਣ ਤੱਕ ਬਚਿੰਤ ਕੌਰ 71 ਕਿਤਾਬਾਂ ਦੀ ਸਿਰਜਣਾ ਕਰ ਚੁੱਕੀ ਹੈ, ਜਿਨ੍ਹਾਂ ਵਿੱਚ 9 ਕਹਾਣੀ ਸੰਗ੍ਰਹਿ ਨੇ, 2 ਕਾਵਿ ਸੰਗ੍ਰਹਿ, 3 ਨਾਵਲ, 1 ਸਫ਼ਰਨਾਮਾ, 1 ਡਾਇਰੀ, 3 ਅਨੁਵਾਦਿਤ ਪੁਸਤਕਾਂ ਅਤੇ ਬੱਚਿਆਂ ਲਈ 8 ਕਿਤਾਬਾਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ ਹੈ।
ਭਾਵੇਂ ਬਚਿੰਤ ਕੌਰ ਨੇ ਵੱਖ-ਵੱਖ ਵਿਧਾਵਾਂ ਵਿੱਚ ਰਚਨਾ ਕੀਤੀ ਹੈ, ਪਰ ਉਹਦੀ ਅਸਲੀ ਪਹਿਚਾਣ ਇੱਕ ਕਹਾਣੀਕਾਰ ਦੇ ਤੌਰ ਤੇ ਹੀ ਬਣੀ ਹੋਈ ਹੈ। ਆਪਣੇ ਬਚਪਨ ਬਾਰੇ ਗੱਲਾਂ ਕਰਦਿਆਂ ਲੇਖਿਕਾ ਕਹਿੰਦੀ ਹੈ ਕਿ ਮੇਰਾ ਬਚਪਨ ਅਜਿਹਾ ਹੈ ਕਿ ਮੈਂ ਮਾਂ ਦੇ ਪੇਟੋਂ ਤੀਜੀ ਬੇਟੀ ਪੈਦਾ ਹੋਈ ਸੀ। ਘਰ ਵਿੱਚ ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਮਾਂ ਨੂੰ ਪਸ਼ੂਆਂ ਵਾਲੇ ਕਮਰੇ 'ਚ ਬੰਦ ਕਰ ਦਿੱਤਾ। ਦਾਦੀ ਨੇ ਕਮਰੇ ਨੂੰ ਬਾਹਰੋਂ ਕੁੰਡਾ ਲਾ ਦਿੱਤਾ। ਸਾਡੀ ਪੜੋਸਣ ਸੀ ਜਮੀਰੋ, ਉਹ ਮੋਘੇ ਵਿੱਚੋਂ ਮਾਂ ਲਈ ਰੋਟੀ ਸੁੱਟਦੀ ਰਹੀ। ਬਾਅਦ ਵਿੱਚ ਦਾਦਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਜਾ ਕੇ ਕੁੰਡਾ ਖੋਲ੍ਹਿਆ। ਇਹ ਗੱਲ ਮੈਨੂੰ ਮੇਰੀ ਮਾਂ ਨੇ ਦੱਸੀ ਸੀ। ਤੇ ਉਸ ਤੋਂ ਬਾਅਦ ਮਾਂ ਦੇ ਫਿਰ ਇੱਕ ਬੇਟਾ ਹੋਇਆ ਤੇ ਮੇਰੀ ਦਾਦੀ ਮੇਰੀ ਮਾਂ ਨੂੰ, ਯਾਨੀ ਕਿ ਉਹਨੂੰ ਫੇਰ ਭਾਗਾਂ ਵਾਲੀ ਕਹਿਣ ਲੱਗ ਪਈ। ਦਾਦੀ ਮੇਰੀ ਨੇ ਮਾਂ ਤੇ ਭਰਾ ਨੂੰ ਪਿਤਾ ਜੀ ਨਾਲ ਪਟਿਆਲੇ ਭੇਜ ਦਿੱਤਾ। ਦਾਦੀ ਦੇ ਮਨ ਵਿੱਚ ਕੁੜੀਆਂ ਮੁੰਡਿਆਂ ਲਈ ਵਿਤਕਰਾ ਸੀ। ਉਹ ਇਸ ਵਿਤਕਰੇ ਦਾ ਮੈਂ ਬਹੁਤ ਸਾਰੀਆਂ ਕਹਾਣੀਆਂ ਵਿੱਚ ਜ਼ਿਕਰ ਕੀਤਾ ਹੈ। ਮੁੰਡੇ ਤੇ ਕੁੜੀ ਦੇ ਪਾਲਣ ਪੋਸ਼ਣ ਵਿੱਚ ਵੀ ਬਹੁਤ ਹੀ ਵਖਰੇਵਾਂ ਸੀ। ਮੇਰੇ ਪਿੰਡ ਵਿੱਚ ਮੁੰਡੇ ਤਾਂ ਪੜ੍ਹਦੇ ਸੀ, ਪਰ ਕੁੜੀਆਂ ਨੂੰ ਪੜ੍ਹਨ ਦੀ ਇਜਾਜ਼ਤ ਹੀ ਨਹੀਂ ਸੀ ਦਿੱਤੀ ਜਾਂਦੀ। ਮੇਰੀ ਦਾਦੀ ਵਿਆਹਾਂ ਸ਼ਾਦੀਆਂ ਵਿੱਚ ਕੋਰੇ ਵਿਛਾਉਣ ਦਾ ਕੰਮ ਕਰਦੀ ਸੀ। ਉਹ ਮੈਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ ਸੀ। ਇਸ ਦੇ ਬਦਲੇ ਲਾਗ ਮਿਲਦਾ ਸੀ। ਇਹਨਾਂ ਸਾਰੀਆਂ ਗੱਲਾਂ ਦਾ ਮੇਰੀਆਂ ਕਹਾਣੀਆਂ ਵਿੱਚ ਬਹੁਤ ਪ੍ਰਭਾਵ ਪਿਆ। ਮੈਨੂੰ ਮੇਰੀ ਦਾਦੀ ਨੇ ਮੈਨੂੰ ਮਾਂ ਨਾਲ ਪਟਿਆਲੇ ਨਾ ਜਾਣ ਦਿੱਤਾ। 3.5 ਸਾਲ ਦੀ ਉਮਰ ਵਿੱਚ ਮੈਂ ਪਿਤਾ ਜੀ ਕੋਲ ਪਟਿਆਲੇ ਆ ਗਈ। ਮੇਰੇ ਪਿਤਾ ਜੀ ਨੇ ਮੈਨੂੰ ਤੇ ਮੇਰੇ ਭਰਾ ਨੂੰ ਇੱਕੋ ਨਜ਼ਰ ਨਾਲ ਵੇਖਿਆ। ਸਾਡਾ ਪਰਿਵਾਰ ਮਿਡਲ ਕਲਾਸ ਤੋਂ ਵੀ ਹੇਠਲੇ ਤਬਕੇ ਦਾ ਪਰਿਵਾਰ ਸੀ। ਪਟਿਆਲੇ ਆ ਕੇ ਬਚਪਨ ਵਿੱਚ ਬਹੁਤ ਵਧੀਆ ਹੋ ਗਿਆ। ਮਾਂ ਮੇਰੀ ਅਨਪੜ੍ਹ ਸੀ ਤੇ ਤੰਗੀਆਂ ਤੁਰਸ਼ੀਆਂ ਵਿੱਚ ਜਿਉ ਰਹੀ ਸੀ। ਬਚਪਨ ਦਾ ਸੁਪਨਾ ਤਾਂ ਖਤਮ ਹੋ ਹੀ ਗਿਆ ਸੀ। ਬਚਪਨ ਤੇ ਜਵਾਨੀ ਦਾ ਖਾਸ ਪਤਾ ਹੀ ਨਹੀਂ ਲੱਗਿਆ। ਤੇ ਮੈਂ ਮੁੜ ਕੇ 20 ਸਾਲ ਦੀ ਉਮਰ ਵਿੱਚ ਪੜ੍ਹਨ ਲੱਗੀ। ਮੇਰੇ ਫਾਦਰ ਸਾਹਿਬ ਚਾਹੁੰਦੇ ਸੀ ਕਿ ਮੈਂ ਪੜ੍ਹਾਂ। ਮੇਰੇ ਪਤੀ ਦਾ ਸੁਭਾਅ ਵਧੀਆ ਨਹੀਂ ਸੀ। ਉਹਨਾਂ ਨੂੰ ਵੀ ਸਹੁਰਾ ਸਾਹਿਬ ਨੇ ਪੜ੍ਹਨ ਪਾ ਦਿੱਤਾ ਸੀ ਅਤੇ ਮੈਨੂੰ ਵੀ। ਤੇ ਪੰਜਵੀਂ ਤੱਕ ਪੜ੍ਹਾਈ ਮੈਂ ਪਟਿਆਲੇ 'ਚ ਕੀਤੀ ਹੋਈ ਹੈ। ਦਿੱਲੀ ਵਿੱਚ ਡਾਕਟਰ ਦੀਵਾਨ ਸਿੰਘ ਸਕੂਲ ਚਲਾਉਂਦੇ ਹੁੰਦੇ ਸਨ। ਉਹਨਾਂ ਕੋਲ ਮੈਨੂੰ ਸਿੱਧੀ 8ਵੀਂ ਜਮਾਤ ਵਿੱਚ ਪੜ੍ਹਨੇ ਲਾ ਦਿੱਤਾ ਗਿਆ। ਮੈਂ ਤੇ ਮੇਰੀ ਨਨਾਣ ਇੱਕੋ ਕਲਾਸ ਵਿੱਚ ਹੀ ਹੁੰਦੀਆਂ ਸਾਂ। 8ਵੀਂ ਤੋਂ ਬਾਅਦ 10ਵੀਂ ਦਾ ਇਮਤਿਹਾਨ ਦਿੱਤਾ। ਪਹਿਲੀ ਵਾਰ ਫੇਲ ਹੋ ਗਈ, ਦੂਜੀ ਵਾਰ ਵੀ ਫੇਲ ਹੋ ਗਈ ਤੇ ਤੀਜੀ ਵਾਰ 10ਵੀਂ ਪਾਸ ਕੀਤੀ, ਗਿਆਨੀ ਕੀਤੀ ਤੇ ਫਿਰ ਐਫ.ਏ. ਵਿੱਚੋਂ ਵੀ ਦੋ ਵਾਰ ਫੇਲ ਹੋ ਗਈ ਸੀ। ਹਾਂ, ਬੀ.ਏ. ਵਿੱਚੋਂ ਪਹਿਲੀ ਵਾਰੀ ਪਾਸ ਹੋ ਗਈ ਸੀ। ਮੇਰਾ ਤੇ ਰਿਕਾਰਡ ਹੀ ਰਹਿੰਦਾ ਹੈ, ਹਰ ਗੱਲ ਵਿੱਚ ਪਹਿਲਾਂ ਫੇਲ ਹੀ ਹੋ ਜਾਂਦੀ ਹਾਂ। 62 ਸਾਲ ਦੀ ਉਮਰ ਵਿੱਚ ਮੈਂ ਅਮਰੀਕਾ ਜਾ ਕੇ ਨਰਸਿੰਗ ਦਾ ਕੋਰਸ ਕੀਤਾ।
ਕਹਾਣੀਕਾਰ ਬਣਨ ਬਾਰੇ ਬਚਿੰਤ ਕੌਰ ਕਹਿੰਦੀ ਹੈ ਕਿ ਮੇਰੀ ਪ੍ਰੇਰਨਾ ਦਾ ਸਰੋਤ ਮੇਰਾ ਘਰ ਵਾਲਾ ਹੀ ਬਣਿਆ। ਉਸ ਦਾ ਕਹਿਣਾ ਹੈ ਕਿ ਮੇਰੇ ਹਸਬੈਂਡ ਜਿਹੜੇ ਸੀ ਉਹ ਕੋਈ ਕੰਮ ਨਹੀਂ ਸੀ ਕਰਦੇ। ਮੇਰੇ ਪਤੀ ਨੇ ਹੀ ਮੈਨੂੰ ਸਾਹਿਤਕਾਰ ਬਣਨ ਲਈ ਪ੍ਰੇਰਿਤ ਕੀਤਾ। ਮੇਰੀ ਪ੍ਰੇਰਨਾ ਮੇਰਾ ਪਤੀ ਹੀ ਸੀ। ਮੈਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ ਸਨ ਪਤੀ ਦੇ ਤਸ਼ੱਦਦ ਕਰਕੇ। ਮੈਂ ਲਿਖਣਾ ਆਰੰਭ ਦਿੱਤਾ। ਮੇਰੀ ਪਹਿਲੀ ਕਹਾਣੀ ਦੀਵਿਆਂ ਵਾਲੀ ਰਾਤ ਛਪੀ। ਪਹਿਲੀਆਂ 7-8 ਕਹਾਣੀਆਂ ਮੈਂ ਨਾਮ ਬਦਲ ਬਦਲ ਕੇ ਆਪਣੇ ਪਤੀ ਦੀਆਂ ਹੀ ਲਿਖੀਆਂ ਹੋਈਆਂ ਨੇ। ਮੇਰੇ ਪਤੀ ਨੂੰ ਪੰਜਾਬੀ ਨਹੀਂ ਸੀ ਆਉਂਦੀ, ਸਿਰਫ ਉਰਦੂ ਹੀ ਆਉਂਦਾ ਸੀ ਤੇ ਮੈਂ ਆਪਣਾ ਨਾਮ ਨਹੀਂ ਸੀ ਲਿਖਦੀ। ਆਪਣੀ ਜਠਾਣੀ ਦਾ ਨਾਮ ਹੀ ਬਚਨ ਕੌਰ ਲਿਖ ਕੇ ਕਹਾਣੀਆਂ ਲਿਖਦੀ ਸੀ। ਇੱਕ ਦਿਨ ਮੇਰੇ ਗੁਆਂਢੀ ਸਤਪਾਲ ਤਰੇਣ ਨੇ ਮੇਰੀ ਕਹਾਣੀ ਪਛਾਣ ਲਈ ਕਿ ਇਹ ਤਾਂ ਮੇਰੇ ਜੀਵਨ ਦੀ ਅਸਲੀ ਕਹਾਣੀ ਹੈ। ਸੋ ਮੇਰੇ ਪਤੀ ਦਾ ਤਸ਼ੱਦਦ ਹੀ ਮੇਰੇ ਕਹਾਣੀਆਂ ਲਿਖਣ ਦਾ ਕਾਰਨ ਬਣਿਆ। ਬਚਿੰਤ ਕੌਰ ਦਾ ਜੀਵਨ ਦੁਸ਼ਵਾਰੀਆਂ ਨਾਲ ਭਰਿਆ ਰਿਹਾ ਹੈ। ਉਸ ਦਾ ਵਿਆਹ ਬਾਲ ਉਮਰੇ ਹੀ ਕਰ ਦਿੱਤਾ ਗਿਆ ਸੀ। Punjab ਦੇ ਛੋਟੇ ਜਿਹੇ ਪਿੰਡ ਵਿੱਚੋਂ ਸਾਧੂ ਸਿੰਘ ਨਾਲ ਵਿਆਹ ਕਰਵਾ ਕੇ ਦਿੱਲੀ ਵਰਗੇ ਮਹਾਨਗਰ ਵਿੱਚ ਚਲੀ ਗਈ। ਸੰਨ 1952 ਵਿੱਚ ਬਚਿੰਤ ਕੌਰ ਦੀ ਉਮਰ ਅਜੇ 12 ਸਾਲਾਂ ਦੀ ਸੀ, ਜਦੋਂ ਉਹਦਾ ਪਤੀ ਆਪਣੀ ਮਾਂ ਦੀ ਬਿਮਾਰੀ ਦਾ ਝੂਠਾ ਬਹਾਨਾ ਲਾ ਕੇ ਮਕਲਾਵੇ ਤੋਂ ਬਿਨਾਂ ਹੀ ਉਹਨੂੰ ਦਿੱਲੀ ਲੈ ਆਇਆ ਸੀ ਤੇ ਭੈੜੇ ਦੋਸਤਾਂ ਦੀ ਸੰਗਤ ਵਿੱਚ ਫਸਿਆ ਪਤੀ ਪੂਰੀ ਤਰ੍ਹਾਂ ਗੈਰ ਜ਼ਿੰਮੇਵਾਰ ਵਿਅਕਤੀ ਸੀ। ਵਿਆਹ ਤੋਂ ਬਾਅਦ ਸ਼ਰਾਬੀ ਪਤੀ ਨਾਲ ਜੀਵਨ ਕੱਟਦਿਆਂ ਉਸ ਨੂੰ ਜ਼ਿੰਦਗੀ ਦੀਆਂ ਔਕੜਾਂ ਨਾਲ ਦੋ ਚਾਰ ਹੋਣਾ ਪਿਆ ਹੈ। ਉਸ ਨੇ ਦਿੱਲੀ ਵਰਗੇ ਸ਼ਹਿਰ ਵਿੱਚ ਬਹੁਤ ਔਖਾ ਪੈਂਡਾ ਤੈਅ ਕੀਤਾ। ਬਚਿੰਤ ਕੌਰ ਦਾ ਪਰਿਵਾਰ ਅਮਰੀਕਾ ਵਿੱਚ ਰਹਿੰਦਾ ਸੀ। 1996 ਵਿੱਚ ਉਹਦੇ ਪਤੀ ਦੀ ਮੌਤ ਹੋ ਗਈ ਤੇ ਫਿਰ ਉਹ ਆਪਣੇ ਬੱਚਿਆਂ ਕੋਲ ਅਮਰੀਕਾ ਚਲੀ ਗਈ। ਉਹ ਫਿਰ ਉੱਥੋਂ ਰਿਟਾਇਰ ਹੋ ਕੇ ਉਹ ਕਹਿੰਦੀ ਮੈਂ ਅਮਰੀਕਾ ਜਾ ਕੇ ਨਰਸ ਦੀ ਨੌਕਰੀ ਕੀਤੀ, ਇੰਟਰਪ੍ਰੇਟਰ ਦੀ ਨੌਕਰੀ ਕੀਤੀ। ਉੱਥੇ 4-5 ਤਰ੍ਹਾਂ ਦੀਆਂ ਨੌਕਰੀਆਂ ਕੀਤੀਆਂ। ਮੈਂ ਬਿਆਸ ਸਤਸੰਗ ਸੁਣਨ ਆਈ ਸੀ। ਬਿਆਸ ਵਾਲਿਆਂ ਦੇ ਅਮਰੀਕਾ ਕੈਨੇਡਾ ਵਿੱਚ ਵੀ ਸਤਸੰਗ ਹੁੰਦੇ ਆ, ਉੱਥੇ ਉਹ ਸੁਣਨ ਗਏ ਤੇ ਨਰਸਾਂ ਦੀ ਨੌਕਰੀ ਲਈ ਇੱਕ ਅਨਾਉਂਸਮੈਂਟ ਹੋਈ ਸੀ ਸਤਸੰਗ ਵਿੱਚ। ਨੌਕਰੀ ਦੀ ਉਮਰ ਤਾਂ 58 ਸਾਲ ਤੱਕ ਸੀ ਤੇ ਮੇਰੀ ਉਮਰ 62 ਸਾਲ ਹੋ ਚੁੱਕੀ ਸੀ। ਮੈਨੂੰ ਨੌਕਰੀ ਨਹੀਂ ਮਿਲ ਸਕਦੀ ਸੀ। ਇੱਥੇ ਹੋਸਟਲ ਵਾਰਡਨ ਦੀ ਨੌਕਰੀ ਸੀ ਇੱਥੇ ਇੱਕ 12 ਸਾਲ ਦੀ, ਇਹੋ ਮੈਂ ਨੌਕਰੀ ਕਰਦੀ ਰਹੀ। ਪਰ ਉਸ ਨੂੰ ਅਮਰੀਕਾ ਦਾ ਮਾਹੌਲ ਪਸੰਦ ਨਹੀਂ ਆਇਆ, ਚੰਗਾ ਨਹੀਂ ਲੱਗਿਆ ਤੇ ਉਹ ਫਿਰ ਵਾਪਸ Punjab ਆ ਗਈ। ਉਹ ਕਹਿੰਦੀ ਮੈਨੂੰ ਇੰਡੀਆ ਵਾਪਸ ਆਉਣਾ ਚੰਗਾ ਲੱਗਾ ਤੇ ਮੈਂ 2004 ਵਿੱਚ ਮੁੜ ਕੇ ਵਾਪਸ ਬਿਆਸ ਆ ਗਈ ਤੇ ਅੱਜ ਕੱਲ੍ਹ ਜਿਹੜੀ ਇਹ ਬਚਿੰਤ ਕੌਰ ਲੇਖਿਕਾ ਹੈ, ਇਹ ਬਿਆਸ ਵਿਖੇ ਹੀ ਰਹਿ ਰਹੀ ਹੈ। ਤੇ ਹੁਣ ਅਸੀਂ ਉਹਨਾਂ ਦੀ ਕਹਾਣੀ ਸ਼ੁਰੂ ਕਰਦੇ ਹਾਂ, ਭੁੱਬਲ ਦੀ ਅੱਗ। ਆਹ ਸੁਣ ਲੈ ਭੈਣ ਬਾਈ ਦੀ ਰਾਤ ਵਾਲੀ ਕਰਤੂਤ, ਪੈ ਗਿਆ ਦੌਰਾ ਅੱਜ ਫੇਰ ਉਹਨੂੰ।
ਕਿਉਂ, ਕੀ ਹੋਇਆ? ਬਚਨੋ ਨੇ ਦੂਰੋਂ ਹੀ ਦੀਪ ਨੂੰ ਪੁੱਛਿਆ ਤੇ ਉਹ ਸੁੱਕੇ ਆਟੇ ਨਾਲ ਲਿਬੜੇ ਹੱਥ ਲਈ ਬਾਹਰ ਵਿਹੜੇ ਵਿੱਚ ਆਈ, ਜਿੱਥੇ ਉਸ ਦੇ ਕੋਲ ਉਸ ਦੀ ਬਹੂ ਸ਼ਿੰਦਰੋ ਮੂੰਹ ਲਟਕਾਈ ਖੜੀ ਸੀ। ਉਸ ਦੀਆਂ ਅੱਖਾਂ ਵਿੱਚ ਕਹਿਰਾਂ ਦਾ ਗੁੱਸਾ ਭਰਿਆ ਹੋਇਆ ਸੀ। ਬਾਈ ਕਿੱਥੇ ਐ? ਹੋਊ ਕਿਧਰੇ, ਦਫਾ ਹੋਵੇ ਜਿੱਧਰ ਮਰਜ਼ੀ। ਮੈਂ ਪੁੱਛਦੀ ਆਂ, ਦੀਪ ਹੋਇਆ ਕੀ? ਹੋਣਾ ਕੀ ਸੀ, ਮੇਰੇ ਸਿਰ ਸੁਆਹ ਪਾਤੀ। ਮੈਂ ਤਾਂ ਹੁਣ ਉਮਰ ਭਰ ਸਹੁਰੇ ਪਿੰਡ ਦਾ ਵਿੱਚ ਮੂੰਹ ਵਿਖਾਉਣ ਜੋਗੀ ਨਹੀਂ ਰਹੀ। ਪਰ ਤੂੰ ਇਹ ਤਾਂ ਦੱਸ ਸਹੀ ਕਿ ਹੋਇਆ ਕੀ ਐ? ਆ ਚੱਲ ਅੰਦਰ ਮੇਰੇ ਨਾਲ। ਉਹ ਝੱਟ ਆਪਣੀ ਵੱਡੀ ਭੈਣ ਨੂੰ ਬਾਹੋਂ ਫੜ ਕੇ ਅੰਦਰ ਲੈ ਗਿਆ। ਆਹ ਵੇਖ ਬਾਈ ਦੀ ਜੁੱਤੀ, ਅਜੇ ਤੱਕ ਸਿੰਦਰੋ ਦੀ ਚਾਚੀ ਦੇ ਮੰਜੇ ਦੇ ਕੋਲ ਪਈ। ਝੂਠਾ, ਮੈਂ ਨਹੀਂ ਮੰਨਦੀ ਇਹ ਗੱਲ। ਆਹੋ ਭੈਣ, ਤੈਨੂੰ ਕਾਹਨੂੰ ਸੱਚ ਆਊ ਸਾਡੀ ਗੱਲ ਦਾ? ਅਸੀਂ ਤਾਂ ਜਿਵੇਂ ਬੁੱਢੇ ਦੇ ਦੁਸ਼ਮਣ ਹੁੰਨੇ ਆ ਨਾ। ਸ਼ਿੰਦਰੋ ਆਪਣੀ ਨਣਦ ਮੂਹਰੇ ਹੁਣ ਉੱਚੀ ਉੱਚੀ ਬੋਲ ਰਹੀ ਸੀ। ਜਿਉਂ-ਜਿਉਂ ਸ਼ਿੰਦਰੋ ਦੇ ਤੇ ਦੀਪ ਦੀ ਰਾਤ ਦੀ ਘਟਨਾ ਬਾਰੇ ਉੱਚੀ ਉੱਚੀ ਚਰਚਾ ਕਰ ਰਹੇ ਸਨ, ਤਿਉਂ-ਤਿਉਂ ਉਹਨਾਂ ਦੀਆਂ ਗੱਲਾਂ ਸੁਣ-ਸੁਣ ਬਚਨੋਂ ਸ਼ਰਮ ਦੀ ਮਾਰੀ ਜ਼ਮੀਨ ਵਿੱਚ ਗੱਡਦੀ ਜਾ ਰਹੀ ਸੀ। ਉਸ ਨੂੰ ਆਪਣੇ ਗੰਗਾ ਵਰਗੇ ਪਵਿੱਤਰ ਪਿਓ ਉੱਪਰ ਲਾਏ ਇਸ ਦੂਸ਼ਣ ਦਾ ਭੋਰਾ ਭਰ ਵੀ ਸੱਚ ਨਹੀਂ ਸੀ ਆ ਰਿਹਾ। ਉਸ ਨੇ ਤਾਂ ਆਪਣੀ ਸਾਰੀ ਉਮਰ ਰੱਬੀ ਭਗਤੀ ਵਿੱਚ ਗੁਜ਼ਾਰੀ ਸੀ। ਬਚਨੋਂ ਦੀ ਮਾਂ ਦੇ ਮਰਨ ਪਿੱਛੋਂ ਭਰ ਜਵਾਨੀ ਵਿੱਚ ਵੀ ਉਹਨੇ ਕਦੇ ਕਿਸੇ ਦੀ ਧੀ ਭੈਣ ਵੱਲ ਮੈਲੀ ਨਜ਼ਰ ਨਾਲ ਨਹੀਂ ਸੀ ਵੇਖਿਆ। ਸਾਰਾ ਪਿੰਡ ਜਾਣਦਾ ਸੀ ਕਿ ਕਿਸ਼ਨ ਸਿਉਂ ਫੌਜੀ ਵਰਗਾ ਬੰਦਾ ਇਸ ਪਿੰਡ 'ਚ ਫੇਰ ਨਹੀਂ ਪੈਦਾ ਹੋਣਾ। ਉਹ ਜਦੋਂ ਵੀ ਆਪਣੇ ਫੌਜੀ ਜ਼ਿੰਦਗੀ ਵਿੱਚੋਂ ਸਾਲ ਭਰ ਪਿੱਛੋਂ ਆਪਣੇ ਪਿੰਡ ਛੁੱਟੀ ਆਉਂਦਾ ਤਾਂ ਉਹ ਪਿੰਡ ਵਿੱਚ ਬਿਮਾਰਾਂ ਦੀ ਸੇਵਾ ਵਿੱਚ ਜੁਟਿਆ ਰਹਿੰਦਾ। ਖਾਸ ਕਰਕੇ ਜਣੇਪੇ ਵਾਲੀਆਂ ਔਰਤਾਂ ਦੀ ਦਵਾ ਦਾਰੂ ਦਾ ਉਹ ਬਹੁਤ ਧਿਆਨ ਰੱਖਦਾ ਸੀ। ਜਦੋਂ ਕਿਸ਼ਨ ਸਿਉਂ ਛੁੱਟੀ ਆਇਆ ਹੁੰਦਾ ਤਾਂ ਬਿਮਾਰਾਂ ਨਾਲ ਉਸ ਦੇ ਕੱਚੇ ਘਰ ਦੀ ਡਿਉਢੀ ਭਰੀ ਹੀ ਰਹਿੰਦੀ। ਸਾਰਾ ਸਾਰਾ ਦਿਨ ਦੀਪ ਤੇ ਬਚਨੋ ਉਹਦੇ ਕੋਲ ਬੈਠੇ ਕੋਈ ਨਾ ਕੋਈ ਜੜੀ ਬੂਟੀ ਕੁੱਟਦੇ ਹੀ ਰਹਿੰਦੇ। ਹੁਣ ਪਿਛਲੇ 3 ਵਰ੍ਹਿਆਂ ਤੋਂ ਜਦੋਂ ਦਾ ਉਹ ਰਿਟਾਇਰ ਹੋ ਕੇ ਆਪਣੇ ਪਿੰਡ ਆਇਆ ਸੀ, ਆਪਣੇ ਪੁੱਤ ਦੀਪ ਕੋਲ ਰਹਿੰਦਾ ਹੋਇਆ ਵੀ ਬਿਮਾਰਾਂ ਲਈ ਕੋਈ ਨਾ ਕੋਈ ਦਵਾ ਦਾਰੂ ਬਣਾਉਂਦਾ ਹੀ ਰਹਿੰਦਾ ਸੀ। ਕਦੇ ਕੌੜ ਤੁੰਬੇ ਦਾ ਚੂਰਨ ਤੇ ਕਦੇ ਔਲੇ ਬਹੇੜਿਆਂ ਦੀ ਫੱਕੀ, ਕਦੇ ਸੰਤਰਿਆਂ ਦੇ ਛਿਲਕਿਆਂ ਦਾ ਮੁਰੱਬਾ ਜਾਂ ਫਿਰ ਕਿੱਕਰਾਂ ਦੇ ਤੁੱਕਿਆਂ ਨੂੰ ਇਕੱਠਾ ਕਰਕੇ ਕਿਸੇ ਦਵਾਈ ਵਿੱਚ ਪਾਉਣ ਲਈ ਸੁਕਾਉਂਦਾ ਰਹਿੰਦਾ। ਉਸ ਦੀ ਧੀ ਬਚਨੋਂ ਨੂੰ ਵਿਆਹ ਹੁਣ ਪੂਰੇ 13 ਵਰ੍ਹੇ ਹੋ ਗਏ ਸਨ, ਫੇਰ ਵੀ ਉਹਦਾ ਬਾਈ ਕੋਈ ਨਾ ਕੋਈ ਦਵਾਈ ਉਸ ਨੂੰ ਕੁੱਟਣ ਲਈ ਭੇਜਦਾ ਹੀ ਰਹਿੰਦਾ। ਕਿਸ਼ਨ ਸਿਉਂ ਨੇ ਕਦੇ ਕਿਸੇ ਮਰੀਜ਼ ਕੋਲੋਂ ਦਵਾਈ ਦੇ ਪੈਸੇ ਵੀ ਨਹੀਂ ਸਨ ਲਏ, ਕਦੇ ਦਵਾ ਦਾਰੂ ਦਿੰਦਿਆਂ ਉੱਚੀ ਨਜ਼ਰ ਕਰਕੇ ਵੇਖਿਆ ਵੀ ਨਹੀਂ ਸੀ। ਜਦੋਂ ਕਿ ਇੱਕ ਖਿਆਲ ਉਹਦੇ ਮਨ ਵਿੱਚ ਵਾਰ-ਵਾਰ ਆਉਂਦਾ ਰਿਹਾ ਸੀ ਕਿ ਉਸ ਨੂੰ ਆਪਣਾ ਘਰ ਦੁਬਾਰਾ ਵਸਾ ਲੈਣਾ ਚਾਹੀਦਾ ਹੈ, ਪਰ ਉਸਨੇ ਐਸਾ ਨਹੀਂ ਕੀਤਾ। ਜਦੋਂ ਵੀ ਉਹ ਇਹੋ ਜਿਹਾ ਸੋਚਦਾ, ਦੀਪ ਦਾ ਮਾਸੂਮ ਜਿਹਾ ਚਿਹਰਾ ਉਹਦੇ ਸਾਹਮਣੇ ਆ ਖੜਾ ਹੁੰਦਾ।
ਰੁਲਜੂ ਯਤੀਮ, ਮਤਰਈਆਂ ਕਾਹਨੂੰ ਪੁੱਛਦੀਆਂ ਨੇ ਅੱਜ। ਉਹੀ ਦੀਪ ਸੀ ਜਿਸ ਨੇ ਉਸ ਦੀ ਚਿੱਟੀ ਦਾੜ੍ਹੀ ਦਾ ਵਾਲ-ਵਾਲ ਕਰ ਰੱਖਿਆ ਸੀ। ਕਾਲੇ ਦੀ ਛੱਟੀ ਉੱਤੇ ਆਏ ਸਾਰੇ ਭਾਈਚਾਰੇ ਵਿੱਚ ਇਹ ਗੱਲ ਤੜਕੇ ਤੋਂ ਹੀ ਫੈਲ ਚੁੱਕੀ ਸੀ ਕਿ ਛਿੰਦਰੋ ਦੀ ਚਾਚੀ ਮੂੰਹ ਹਨੇਰੇ ਹੀ ਨਮੋਸ਼ੀ ਦੀ ਮਾਰੀ ਪਹਿਲੀ ਮੋਟਰ ਤੇ ਆਪਣੇ ਪਿੰਡ ਨੂੰ ਮੁੜ ਗਈ ਸੀ। ਘਰ ਵਿੱਚ ਆਈਆਂ ਮੇਲਣਾਂ ਵਿੱਚੋਂ ਬਹੁਤੀਆਂ ਨੇ ਲਾਜੋ ਦੇ ਮੰਜੇ ਕੋਲ ਪਈ ਬੁੱਢੇ ਦੀ ਜੁੱਤੀ ਵੇਖੀ ਸੀ। ਸਿੰਦਰੋ ਦੇ ਪੇਕਿਓਂ ਆਈਆਂ ਕਈ ਤੀਵੀਆਂ ਵਿਹੜੇ ਵਿੱਚ ਖੜ੍ਹੀਆਂ ਇਸ ਗੱਲ ਦੀ ਵਾਰੋ-ਵਾਰੀ ਚਰਚਾ ਕਰ ਰਹੀਆਂ ਸਨ। ਪਹਿਲੀ ਕਹਿੰਦੀ, ਸਹੁੰ ਭਾਈ ਦੀ ਝੂਠ ਨਹੀਂ ਬੋਲਦੀ, ਰੱਬ ਨੂੰ ਜਾਨ ਦੇਣੀ ਐ। ਜੁੱਤੀ ਤਾਂ ਬੁੱਢੇ ਦੀ ਲਾਜੋ ਦੇ ਮੰਜੇ ਕੋਲ ਪਈ ਮੈਂ ਵੀ ਵੇਖੀ ਐ। ਦੂਜੀ ਫਿਰ ਹੰਗਾਰਾ ਭਰਦੀ ਹੋਈ ਕਹਿੰਦੀ, ਖਬਰੇ ਬੁੱਢੇ ਦੀ ਮੱਤ ਨੂੰ ਕੀ ਹੋ ਗਿਆ ਹੈ, ਧੌਲੇ ਝੱਟ ਆ ਸਿਰ ਸੁਆਹ ਪਾ ਲਈ, ਨਾਲੇ ਦੀਪ ਨੂੰ ਸਾਰੇ ਸ਼ਰੀਕੇ ਵਿੱਚ ਕਿਤੇ ਆਉਣ ਜਾਣ ਜੋਗਾ ਨਹੀਂ ਛੱਡਿਆ। ਤੇ ਤੀਜੀ ਕਹਿੰਦੀ, ਨੀ ਛੇੜਿਆ ਵੀ ਕਿਹਨੂੰ, ਕੁੜਮਾ ਅੱਗੋਂ ਆਈ ਨੂੰ। ਐਵੇਂ ਦੀਪ ਕਹਿੰਦਾ ਰਹਿੰਦਾ ਹੈ ਕਿ ਦੌਰਾ ਪੈਣ ਸਮੇਂ ਬੁੱਢੇ ਨੂੰ ਆਪਣੇ ਆਪ ਦੀ ਸੁਰਤ ਨਹੀਂ ਰਹਿੰਦੀ। ਭਲਾ ਇਹ ਗੱਲਾਂ ਕੋਈ ਬੇਸੁਰਤੀ ਦੀਆਂ ਨੇ? ਮੁੰਡਾ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ ਕਿਤੇ ਵੀ। ਬਚਨੋਂ ਸ਼ਰੀਕੇ ਦੀਆਂ ਔਰਤਾਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਸੁਣ ਰੋਣ ਹਾਕੀ ਹੋਈ ਪਈ ਸੀ ਕਿ ਕੀ ਔਰਤ ਤੇ ਕੀ ਮਰਦ ਇਸੇ ਘਟਨਾ ਦੀ ਚਰਚਾ ਕਰ ਰਹੇ ਸਨ। ਪਰ ਬਚਨੋਂ ਨੂੰ ਜਿਵੇਂ ਸੱਚ ਨਹੀਂ ਸੀ ਆ ਰਿਹਾ, ਭਾਵੇਂ ਉਸਨੇ ਆਪ ਅੰਦਰ ਜਾ ਕੇ ਲਾਜੋ ਦੇ ਮੰਜੇ ਕੋਲ ਪਈ ਆਪਣੇ ਬਾਈ ਦੀ ਜੁੱਤੀ ਨੂੰ ਵੇਖਿਆ ਸੀ। ਉਸਨੇ ਕਈ ਵਾਰ ਹੌਸਲਾ ਕੀਤਾ ਕਿ ਉਹ ਆਪ ਜਾ ਕੇ ਆਪਣੇ ਬਾਈ ਕੋਲੋਂ ਸਾਰੀ ਗੱਲ ਪੁੱਛ ਲਵੇ, ਪਰ ਧੀ ਪਿਓ ਨੂੰ ਪੁੱਛੇ ਤਾਂ ਕੀ, ਨਾਲੇ ਉਸ ਨੂੰ ਤਾਂ ਮੂੰਹ ਹਨੇਰੇ ਹੀ ਬੇਹੋਸ਼ੀ ਦੀ ਹਾਲਤ ਵਿੱਚ ਦੀਪ ਬਾਹਰਲੇ ਘਰ ਛੱਡ ਆਇਆ ਸੀ, ਜਿੱਥੇ ਉਹ ਹੁਣ ਬੇਸੁੱਧ ਪਿਆ ਸੀ। ਕਿਸੇ ਨੇ ਉਸ ਦੀ ਮੁੜ ਕੇ ਬਾਤ ਨਹੀਂ ਸੀ ਪੁੱਛੀ। ਬਚਨੋਂ ਆਪ ਹਲਵਾਈ ਨਾਲ ਭੱਠੀ ਉੱਤੇ ਰੁੱਝੀ ਹੋਈ ਸੀ, ਪਰ ਜੋ ਜੋ ਗੱਲਾਂ ਸ਼ਰੀਕੇ ਦੇ ਲੋਕ ਉਹਦੇ ਪਿਓ ਬਾਰੇ ਕਰ ਰਹੇ ਸਨ, ਬਚਨੋਂ ਦੇ ਦਿਲ ਵਿੱਚ ਸੂਲ ਵਾਂਗ ਚੁੱਭਦੀਆਂ ਜਾ ਰਹੀਆਂ ਸਨ। ਉਸ ਦੇ ਧਰਮਾਤਮਾ ਪਿਓ ਬਾਰੇ ਅੱਜ ਕੀ ਕੀ ਨਹੀਂ ਕਿਹਾ ਲੋਕਾਂ ਨੇ। ਉਸ ਸ਼ਖਸ ਬਾਰੇ ਜਿਸ ਨੇ ਜਵਾਨੀ ਤੋਂ ਬੁਢਾਪੇ ਤੱਕ ਦਾ ਸਾਰਾ ਸਫ਼ਰ ਬਿਨਾਂ ਸਾਥੀ ਤੋਂ ਤੈਅ ਕੀਤਾ ਸੀ। ਆਪਣੀਆਂ ਸਾਰੀਆਂ ਆਸ਼ਾਵਾਂ ਨੂੰ ਉਸਨੇ ਭੁੱਬਲ ਦੀ ਅੱਗ ਵਾਂਗ ਦੱਬ ਕੇ ਰੱਖਿਆ ਸੀ। ਬਚਨੋਂ ਦੀ ਮਾਂ ਤਾਂ ਦੀਪ ਨੂੰ ਛਿਲੇ ਵਿੱਚ ਹੀ 6 ਦਿਨਾਂ ਦਾ ਛੱਡ ਕੇ ਚੱਲ ਵਸੀ ਸੀ। ਤਾਂਹੀਓ ਬਚਨੋਂ ਦਾ ਬਾਈ ਜਣੇਪੇ ਵਾਲੀਆਂ ਔਰਤਾਂ ਦਾ ਖਾਸ ਖਿਆਲ ਰੱਖਦਾ ਹੁੰਦਾ ਸੀ। ਜਦੋਂ ਬਚਨੋਂ ਦੀ ਮਾਂ ਮਰੀ ਤਾਂ ਉਸ ਸਮੇਂ ਬਚਨੋਂ ਦੇ ਬਾਈ ਦੀ ਉਮਰ ਮਸਾਂ 22 ਵਰ੍ਹਿਆਂ ਦੀ ਸੀ ਹੋਊਗੀ ਤੇ ਬਚਨੋਂ ਉਸ ਸਮੇਂ 1.5 ਵਰ੍ਹੇ ਦੀ ਸੀ। 14 ਸਾਲ ਕਿਸ਼ਨ ਸਿੰਘ ਫੌਜ ਵਿੱਚ ਕਸ਼ਮੀਰ ਦੇ ਬਾਰਡਰ ਤੇ ਡਿਊਟੀ ਤੇ ਰਿਹਾ। ਫਿਰ ਖਾਸਾ ਚਿਰ ਰਾਜਸਥਾਨ ਤੇ ਉਸ ਤੋਂ ਪਿੱਛੋਂ ਕਿਸ਼ਨ ਸਿੰਘ ਦੀ ਬਦਲੀ ਦਿੱਲੀ ਹੋ ਗਈ ਸੀ ਤੇ ਪਿੱਛੋਂ ਸ਼ਰੀਕੇ ਵਿੱਚ ਲੱਗਦੇ ਕਿਸ਼ਨ ਸਿੰਘ ਦੇ ਭਾਈ ਨੇ ਬਚਨੋਂ ਲਈ ਮੁੰਡਾ ਟੋਲਿਆ ਤੇ ਆਉਂਦੀ ਛੁੱਟੀ ਨੂੰ ਉਹਦੇ ਹੱਥ ਪੀਲੇ ਕਰ ਉਸ ਨੂੰ ਪਰਾਏ ਘਰ ਤੋਰ ਦਿੱਤਾ।
ਫਿਰ ਭੈਣ ਨੇ ਵੀਰ ਲਈ ਜੱਟਾਂ ਦੀ ਇੱਕ ਬਹੂ ਦੇ ਪੇਕੇ ਪਿੰਡੋਂ ਛਿੰਦਰੋ ਦਾ ਰਿਸ਼ਤਾ ਦੀਪ ਲਈ ਲੈ ਲਿਆ। ਕਿੰਨੇ ਚਾਅ ਕੀਤੇ ਸਨ ਛਿੰਦਰੋ ਦੇ ਬਚਨੋਂ ਦੇ ਬਾਈ ਨੇ। ਅੱਜ ਉਹ ਹੀ ਛਿੰਦਰੋ ਉਸ ਦੇ ਬਾਈ ਨੂੰ ਨਾ ਜਾਣੇ ਕੀ ਕੀ ਅੱਬਾ ਤੱਬਾ ਬੋਲ ਰਹੀ ਸੀ। ਬਚਨੋਂ ਸਭ ਕੁਝ ਜਰਦੀ ਹੋਈ ਅੰਦਰੋਂ ਅੰਦਰ ਲਹੂ ਦੇ ਘੁੱਟ ਪੀ ਰਹੀ ਸੀ। ਅੱਜ ਤਾਂ ਦੀਪ ਵੀ ਯਕੀਨ ਕਰ ਬੈਠਾ ਸੀ ਕਿ ਉਹਦਾ ਬਾਈ ਜਾਣਬੁੱਝ ਕੇ ਅੰਦਰ ਗਿਆ ਸੀ, ਕਿਉਂਕਿ ਛਿੰਦਰੋ ਨੇ ਅੱਗੋਂ ਵੀ ਕਈ ਇਹੋ ਜਿਹੀਆਂ ਗੱਲਾਂ ਦੀਪ ਨੂੰ ਦੱਸੀਆਂ ਹੋਈਆਂ ਸਨ ਕਿ ਉਹਦਾ ਬਾਈ ਆਪਣਾ ਘੜਾ ਛੱਡ ਨੰਦ ਕੌਰ ਦੀ ਝੱਜਰੀ ਵਿੱਚੋਂ ਕੋਠੇ ਉੱਤੇ ਪਾਣੀ ਪੀਣ ਜਾਂਦਾ ਹੈ ਤੇ ਦਰਵਾਜ਼ੇ ਜਾ ਕੇ ਉਸਨੇ ਲੰਬੜਾਂ ਦੇ ਬੁੜੇ ਨੂੰ ਇਹ ਵੀ ਕਿਹਾ ਸੀ ਕਿ ਉਹ ਉਸਦਾ ਕਿਤੇ ਹੋਰ ਬੰਨ੍ਹ ਨੂੰ ਬਣਵਾ ਦੇਵੇ। ਦੀਪ ਨੇ ਇਹ ਸਾਰੀਆਂ ਗੱਲਾਂ ਬਚਨੋਂ ਨੂੰ ਵੀ ਚਿੱਠੀ ਵਿੱਚ ਲਿਖ ਦਿੱਤੀਆਂ ਸਨ। ਬਚਨੋਂ ਨੂੰ ਦੀਪ ਦੀ ਚਿੱਠੀ ਵਿੱਚ ਲਿਖੀ ਇਹ ਗੱਲ ਵੀ ਚੇਤੇ ਆਈ, ਜਿਸ ਵਿੱਚ ਦੀਪ ਨੇ ਲਿਖਿਆ ਸੀ ਕਿ ਭੈਣ, ਅੱਜ ਕੱਲ੍ਹ ਬਾਈ ਬਹੁਤ ਲਾਪਰਵਾਹ ਹੁੰਦਾ ਜਾ ਰਿਹਾ ਹੈ। ਪੈਨਸ਼ਨ ਦੇ ਰੁਪਈਆਂ ਵਿੱਚੋਂ ਹਰ ਮਹੀਨੇ ਕਈ ਕਈ ਰੁਪਈਆਂ ਦੀ ਲਾਟਰੀ ਪਾ ਕੇ ਆਉਂਦਾ ਹੈ। ਤੇ ਜਦੋਂ ਦੀਪ ਦੇ ਮਨ ਵਿੱਚ ਵੀ ਖਾਈ ਬਣ ਗਈ ਸੀ ਤਾਂ ਭਲਾ ਛਿੰਦਰੋ ਨੇ ਤਾਂ ਬਾਤ ਕੀ ਪੁੱਛਣੀ ਸੀ। ਨਾ ਰੋਟੀ ਦੇਣ, ਪਰ ਝੂਠੇ ਦੂਸ਼ਣ ਤਾਂ ਨਾ ਨਾ ਲਾਉਣ। ਆਹ ਰਾਤ ਵਾਲਾ ਲਾਇਆ ਦੂਸ਼ਣ ਤਾਂ ਜਿਵੇਂ ਬਚਨੋਂ ਤੋਂ ਸਹਿ ਹੀ ਨਹੀਂ ਸੀ ਜਾ ਰਿਹਾ। ਸੱਚ ਨੂੰ ਨਿਤਾਰਨ ਲਈ ਸਾਰੇ ਕੰਮ ਛੱਡ ਛਡਾ ਉਹ ਭਰੀ ਪੀਤੀ ਪੀਤੀ ਬਾਹਰਲੇ ਘਰ ਆਪਣੇ ਬਾਈ ਕੋਲ ਆਈ, ਜਿੱਥੇ ਕੰਧ ਨਾਲ ਢਾਸਣਾ ਲਾਈ ਹੁਣ ਉਹਦਾ ਬਾਈ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਇੱਕ ਵਾਰ ਤਾਂ ਪਾਠ ਕਰਦੇ ਬਾਈ ਨੂੰ ਦੇਖ ਬਚਨੋਂ ਨੂੰ ਦੀਪ ਤੇ ਛਿੰਦਰੋ ਉੱਤੇ ਬੇਹੱਦ ਗੁੱਸਾ ਆਇਆ ਤੇ ਨਾਲ ਉਸ ਕਮਜ਼ਾਤ ਲਾਜੋ ਤੇ, ਜਿਸ ਨੇ ਝੂਠਾ ਆਰੋਪ ਲਾਇਆ ਸੀ ਉਸਦੇ ਪਿਓ ਉੱਤੇ। ਕੇਰਾਂ ਤਾਂ ਬਚਨੋਂ ਦਾ ਚਿੱਤ ਕੀਤਾ ਕਿ ਉਹਨੂੰ ਗੁੱਤੋਂ ਫੜ ਕੇ ਆਪਣੇ ਬਾਈ ਦੇ ਸਾਹਮਣੇ ਲਿਆ ਕੇ ਪੁੱਛੇ, ਪਰ ਉਹ ਤਾਂ ਮੂੰਹ ਨੇਰੇ ਹੀ ਆਪਣੇ ਪਿੰਡ ਨੂੰ ਮੁੜ ਗਈ ਸੀ। ਫਿਰ ਉਸਦੇ ਮਨ ਵਿੱਚ ਆਈ ਕਿ ਉਹ ਦੀਪ ਤੇ ਛਿੰਦਰੋ ਨੂੰ ਬੁਲਾ ਕੇ ਚੰਗੀ ਤਰ੍ਹਾਂ ਧਨੇਸੜੀ ਦੇਵੇ, ਪਰ ਉਹ ਸਾਰੇ ਗੁੱਸੇ ਨੂੰ ਅੰਦਰੋਂ ਅੰਦਰੀ ਪੀ ਗਈ, ਕਿਉਂਕਿ ਘਰ ਵਿੱਚ ਉਹਦੇ ਭਤੀਜੇ ਦੀ ਛਟੀ ਕਰਕੇ ਖੁਸ਼ੀ ਮਨਾਈ ਜਾ ਰਹੀ ਸੀ। ਪਰ ਉਹ ਆਪਣੇ ਬਾਈ ਉੱਪਰ ਲੱਗੇ ਦੂਸ਼ਣ ਦਾ ਨਿਤਾਰਾ ਸ਼ਰੀਕੇ ਦੇ ਸਾਹਮਣੇ ਹੀ ਕਰਨਾ ਚਾਹੁੰਦੀ ਸੀ। ਕਿਵੇਂ ਛਿੰਦਰੋ ਨੇ ਖਾਮਖਾ ਸਾਰੇ ਰਿਸ਼ਤੇਦਾਰਾਂ ਵਿੱਚ ਭੰਡੀ ਪਾ ਰੱਖੀ ਸੀ। ਉਸਨੇ ਬੜੀ ਹਿੰਮਤ ਕਰਕੇ ਆਪਣੇ ਬਾਈ ਕੋਲ ਬੈਠਦਿਆਂ ਹੌਲੀ ਜਿਹੇ ਪੁੱਛਿਆ, ਬਾਈ ਜੀ, ਭਲਾ ਇਹ ਰਾਤ? ਅਜੇ ਗੱਲ ਮੂੰਹ ਵਿੱਚ ਹੀ ਸੀ ਕਿ ਉਸ ਨੂੰ ਦਿਆਲੋ ਤਾਈ ਦੀ ਕਹੀ ਗੱਲ ਦਾ ਚੇਤਾ ਆ ਗਿਆ। ਅੱਜ ਕੱਲ੍ਹ ਤੇਰਾ ਬਾਈ ਬਹੁਤ ਦੁਖੀ ਹੈ ਧੀਏ, ਮਾੜੀ ਮਾੜੀ ਗੱਲ ਤੇ ਵੀ ਰੋ ਪੈਂਦਾ ਹੈ, ਦੁੱਖ ਸੁੱਖ ਦੀ ਕੋਈ ਵੀ ਗੱਲ ਸਹਿਣ ਨਹੀਂ ਕਰਦਾ ਤੇ ਕਈ ਵਾਰ ਤਾਂ ਸਾਰੀ ਸਾਰੀ ਰਾਤ ਸੌਂਦਾ ਵੀ ਨਹੀਂ। ਜੇ ਕਿਧਰੇ ਬਿੰਦ ਝੱਟ ਅੱਖ ਲੱਗ ਹੀ ਜਾਏ ਤਾਂ ਫਿਰ ਝੱਟ ਜਾਗ ਜਾਂਦਾ ਹੈ ਤੇ ਫਿਰ ਅੱਧੀ ਰਾਤ ਜਿੱਧਰ ਨੂੰ ਮੂੰਹ ਹੁੰਦਾ ਹੈ ਉਧਰ ਨੂੰ ਉੱਠ ਤੁਰਦਾ ਹੈ। ਬਚਨੋਂ ਨੂੰ ਡਰ ਹੋ ਗਿਆ ਕਿਧਰੇ ਉਹਦਾ ਬਾਈ ਉਹਦੀ ਗੱਲ ਸੁਣ ਕੇ ਰੋਣ ਹੀ ਨਾ ਲੱਗ ਜਾਏ। ਪਰ ਥੋੜ੍ਹੀ ਦੇਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਪਿੱਛੋਂ ਝਿਜਕਦਿਆਂ ਝਿਜਕਦਿਆਂ ਫੇਰ ਕਿਹਾ, ਬਾਈ ਜੀ, ਭਲਾ ਇਹ ਰਾਤ ਤੈਨੂੰ ਦੌਰਾ ਕਿਹਾ ਪੈ ਗਿਆ ਸੀ?
ਕਿਸ਼ਨ ਸੋਹ ਨੇ ਧੀ ਦੀਆਂ ਨਜ਼ਰਾਂ ਵਿੱਚ ਡੁੱਲ੍ਹਦੀ ਹਮਦਰਦੀ ਨੂੰ ਵੇਖ ਕੇ ਹੌਲੀ ਜਿਹੀ ਕਿਹਾ, ਕੀ ਪੁੱਤ? ਤੇ ਇਸ ਦੇ ਨਾਲ ਹੀ ਉਸ ਦਾ ਗਲਾ ਭਰ ਆਇਆ। ਬਚਨੋਂ ਨੇ ਝੱਟ ਗੱਲ ਪਲਟੀ ਤੇ ਕਿਹਾ, ਬਾਈ ਜੀ, ਮੈਂ ਤਾਂ ਉਹੀ ਪੁੱਛਦੀ ਸੀ ਬਈ ਤੈਨੂੰ ਇਹ ਬੇਹੋਸ਼ੀ ਦਾ ਦੌਰਾ ਕਿਉਂ ਪੈ ਜਾਂਦਾ ਹੈ? ਤੈਨੂੰ ਕਿਸ ਗੱਲ ਦਾ ਦੁੱਖ ਹੈ ਬਾਈ? ਦੀਪ ਤੇ ਬਹੂ ਜਾਣੋ ਤੈਨੂੰ ਬਹੁਤ ਤੰਗ ਕਰਦੇ ਨੇ? ਨਾ ਪੁੱਤ ਨਾ, ਮੈਨੂੰ ਕਾਸੇ ਦਾ ਵੀ ਭੋਰਾ ਨਹੀਂ, ਕੋਈ ਤੰਗ ਨਹੀਂ ਕਰਦਾ ਮੈਨੂੰ। ਫਿਰ ਇਹ ਮਾੜੀ ਜਿਹੀ ਗੱਲ ਤੇ ਤੇਰੀਆਂ ਅੱਖਾਂ ਕਿਉਂ ਭਰ ਆਉਂਦੀਆਂ ਨੇ? ਕੁਛ ਨਹੀਂ ਪੁੱਤ, ਮੈਨੂੰ ਕੋਈ ਦੁੱਖ ਤਕਲੀਫ ਨਹੀਂ, ਬੈਠੇ ਬਿਠਾਏ ਦੋ ਵਕਤ ਰੋਟੀ ਮਿਲ ਜਾਂਦੀ ਹੈ। ਝੂਠ ਨਾ ਬੋਲ ਬਾਈ, ਮੈਂ ਸਾਰੀ ਗੱਲ ਜਾਣਦੀ ਹਾਂ। ਦੀਪ ਤੇ ਸ਼ਿੰਦਰੋ ਨੂੰ ਤੇਰੀ ਰੋਟੀ ਹੁਣ ਚੁੱਭਦੀ ਐ, ਇਸੇ ਕਰਕੇ ਤੇਰੀ ਬਦਖੋਈ ਕਰਦੇ ਰਹਿੰਦੇ ਨੇ ਹਰ ਸਮੇਂ। ਪਰ ਬਾਈ ਜੀ, ਮੈਥੋਂ ਤੇਰੀ ਹਾਲਤ ਨਹੀਂ ਵੇਖੀ ਜਾਂਦੀ, ਹਰ ਸਮੇਂ ਉੱਠਦੇ ਬੈਠਦੇ ਫਿੱਟ ਲਾਹਨਤੀ ਕਰਦੇ ਰਹਿੰਦੇ ਨੇ ਦੋਵੇਂ ਜੀ। ਇਹ ਤਾਂ ਸਮੇਂ ਦਾ ਗੇੜ ਹੈ ਪੁੱਤ, ਪਰ ਤੈਂ ਤਾਂ ਸਾਰੀ ਉਮਰ ਲੋਕਾਂ ਦੀ ਭਲਾਈ ਹੀ ਕੀਤੀ ਹੈ, ਫਿਰ ਇਹ ਲੋਕ ਤੇਰੀਆਂ ਇਹੋ ਜਿਹੀਆਂ ਗੱਲਾਂ ਕਿਉਂ ਬਣਾਉਂਦੇ ਨੇ, ਕਿਉਂ ਝੂਠੀਆਂ ਤੋਹਮਤਾਂ ਲਾਉਂਦੇ ਨੇ ਤੇਰੇ ਤੇ ਹਰ ਸਮੇਂ? ਬਾਈ ਜੀ, ਕੇਰਾਂ ਤੂੰ ਮੈਨੂੰ ਇਹ ਰਾਤ ਵਾਲੀ ਗੱਲ ਸੱਚੋ ਸੱਚ ਦੱਸ ਦੇ, ਕੀ ਹੋਈ, ਫਿਰ ਮੈਂ ਆਪ ਸੁਲਝ ਲੂੰਗੀ ਸਾਰਿਆਂ ਨਾਲ। ਗੱਲ ਕੀ ਹੋਈ ਪੁੱਤ? ਮੈਂ ਪੁੱਛਦੀ ਆਂ, ਇਹ ਤੇਰੀ ਜੁੱਤੀ ਲਾਜੋ ਕਮਜ਼ਾਦ ਦੇ ਮੰਜੇ ਕੋਲ ਕਿਵੇਂ ਆਈ? ਮੇਰੀ ਜੁੱਤੀ ਲਾਜੋ ਦੇ ਮੰਜੇ ਕੋਲ? ਉਹ ਫੁੱਟੇ ਕਰਮ। ਇੰਨਾ ਕਹਿੰਦਿਆਂ ਕਹਿੰਦਿਆਂ ਉਹਦਾ ਗਲਾ ਭਰ ਆਇਆ ਤੇ ਝੱਟ ਗਰਮ-ਗਰਮ ਹੰਝੂ ਉਹਦੀ ਚਿੱਟੀ ਦਾੜ੍ਹੀ ਉੱਪਰ ਡਿੱਗਣ ਲੱਗ ਪਏ। ਬਚਨੋਂ ਨੇ ਆਪਣੇ ਬਾਈ ਨੂੰ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਝੱਟ ਬੇਹੋਸ਼ ਹੋ ਗਿਆ। ਬਚਨੋਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸਨੇ ਭੱਜ ਕੇ ਨਾਲ ਦੇ ਘਰੋਂ ਜੱਟਾਂ ਦੇ ਮੁੰਡੇ ਨੂੰ ਸਾਈਕਲ ਉੱਪਰ ਭੇਜ ਡਾਕਟਰ ਨੂੰ ਬੁਲਾਇਆ। ਡਾਕਟਰ ਦੀ ਕਾਫੀ ਕੋਸ਼ਿਸ਼ ਪਿੱਛੋਂ ਕਿਤੇ ਕਿਸ਼ਨ ਸਿੰਘ ਨੇ ਅੱਖਾਂ ਖੋਲ੍ਹੀਆਂ। ਬੇਹੋਸ਼ੀ ਦੀ ਹਾਲਤ ਸਮੇਂ ਬਚਨੋਂ ਨੇ ਰੋਂਦਿਆਂ ਰੋਂਦਿਆਂ ਆਪਣੇ ਬਾਈ ਦੀ ਸਾਰੀ ਹਾਲਤ ਦੱਸ ਦਿੱਤੀ ਕਿ ਉਹ ਸਾਰੀ ਸਾਰੀ ਰਾਤ ਸੌਂਦਾ ਨਹੀਂ, ਤੇ ਰਾਤ ਵਾਲੀ ਸਾਰੀ ਘਟਨਾ ਵੀ ਉਸਨੇ ਡਾਕਟਰ ਨੂੰ ਦੱਸ ਦਿੱਤੀ। ਜਿਉਂ ਹੀ ਮਰੀਜ਼ ਨੂੰ ਕੁਝ ਹੋਸ਼ ਆਈ, ਡਾਕਟਰ ਨੇ ਪੂਰੀ ਤਸੱਲੀ ਦਿੱਤੀ, ਤੁਸੀਂ ਬਹੁਤ ਜਲਦੀ ਠੀਕ ਹੋ ਜਾਓਗੇ। ਇਹ ਬੇਹੋਸ਼ੀ ਤੁਹਾਨੂੰ ਦਿਮਾਗੀ ਨਾੜੀ ਦੇ ਲਹੂ ਦਾ ਦੌਰਾ ਰੁਕ ਜਾਣ ਕਾਰਨ ਪਈ ਹੈ। ਪਰ ਤੁਸੀਂ ਮੈਨੂੰ ਇਹ ਗੱਲ ਦੱਸੋ। ਕੀ ਡਾਕਟਰ ਸਾਹਿਬ? ਕਿਸ਼ਨ ਸੋਹ ਨੇ ਬੜੀ ਹਲੀਮੀ ਨਾਲ ਪੁੱਛਿਆ। ਤੁਸੀਂ ਫੌਜ ਵਿੱਚ ਰਾਤ ਨੂੰ ਕਿੰਨੇ ਘੰਟੇ ਸੌਂਦੇ ਸੀ ਤੇ ਹੁਣ ਕਿੰਨੇ ਘੰਟੇ ਸੌਂਦੇ ਹੋ? ਉਹ ਫੌਜ ਵਿੱਚ ਤਾਂ ਡਾਕਟਰ ਸਾਹਿਬ ਦਾਰੂ ਪੀ ਕੇ ਸਾਰੀ ਸਾਰੀ ਰਾਤ ਸੁੱਤਾ ਰਹਿੰਦਾ ਸੀ, ਪਰ ਹੁਣ ਤਾਂ ਜਿਵੇਂ ਨੀਂਦ ਨੇੜਿਓਂ ਹੀ ਨਹੀਂ ਲੰਘਦੀ। ਗੱਲ ਕਰਦਿਆਂ ਕਰਦਿਆਂ ਕਿਸ਼ਨ ਸੋਹ ਦੀ ਆਵਾਜ਼ ਬੰਦ ਹੋ ਗਈ ਤੇ ਉਹਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਫੇਰ ਵੀ ਡਾਕਟਰ ਨੇ ਇੱਕ ਸਵਾਲ ਹੋਰ ਪੁੱਛ ਹੀ ਲਿਆ, ਤੁਹਾਨੂੰ ਕੀ ਪਰੇਸ਼ਾਨੀ ਹੈ, ਤੁਸੀਂ ਰੋ ਕਿਉਂ ਪੈਂਦੇ ਹੋ? ਕੁਝ ਨਹੀਂ ਡਾਕਟਰ ਸਾਹਿਬ, ਮੈਂ ਹੁਣ ਹੋਰ ਜਿਊਣਾ ਨਹੀਂ ਚਾਹੁੰਦਾ, ਮੈਨੂੰ ਸੰਖੀਆ ਦੇ ਦਿਓ ਘੋਲ ਕੇ। ਔਖੇ ਔਖੇ ਸਾਹ ਲੈਂਦਿਆਂ ਕਿਸ਼ਨ ਸੋਹ ਨੇ ਮਸਾਂ ਆਪਣੀ ਗੱਲ ਮੁਕਾਈ ਤੇ ਫਿਰ ਝੱਟ ਉਹਦੀ ਦਿਮਾਗੀ ਨਾੜੀ ਦਾ ਦੌਰਾ ਬੰਦ ਹੋ ਗਿਆ।
ਆਪਣੇ ਬਾਈ ਦੀ ਐਸੀ ਹਾਲਤ ਵੇਖ ਬਚਨੋਂ ਉੱਚੀ ਉੱਚੀ ਰੋਣ ਲੱਗ ਪਈ ਤੇ ਫਿਰ ਆਪਣੇ ਗੋਡਿਆਂ ਵਿੱਚ ਸਿਰ ਰੱਖ ਕੇ ਉਸ ਨੂੰ ਚਿੰਬੜਦੀ ਹੋਈ ਬੋਲੀ, ਹਾਏ ਬਾਈ, ਸਾਨੂੰ ਛੱਡ ਕੇ ਨਾ ਜਾਈਂ, ਮੇਰੇ ਬਾਈ ਨੂੰ ਬਚਾਓ ਡਾਕਟਰ ਸਾਹਿਬ। ਉਹਨੇ ਡਾਕਟਰ ਅੱਗੇ ਵਾਸਤਾ ਪਾਇਆ, ਤੁਸੀਂ ਮਰੀਜ਼ ਕੋਲ ਰੋਵੋ ਨਾ, ਇੰਦਰੀਆਂ ਦੇ ਭੋਗਾਂ ਨੂੰ ਜਵਾਨੀ ਵਿੱਚ ਦੱਬ ਘੁੱਟ ਕੇ ਰੱਖਣ ਨਾਲ ਬੁਢਾਪੇ ਵਿੱਚ ਇਹੋ ਜਿਹੇ ਰੋਗ ਅਕਸਰ ਲੱਗ ਜਾਂਦੇ ਹਨ। ਮਰੀਜ਼ ਬੇਵੱਸ ਬੇਹੋਸ਼ੀ ਦੀ ਹਾਲਤ ਵਿੱਚ ਬਹੁਤ ਕੁਝ ਕਰ ਜਾਂਦਾ ਹੈ ਜਿਸ ਦਾ ਉਸ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ। ਤਾਂ ਕੀ ਰਾਤ ਵਾਲੀ ਘਟਨਾ ਸੱਚੀ ਹੋ ਸਕਦੀ ਹੈ ਡਾਕਟਰ ਸਾਹਿਬ? ਇਸ ਵਿੱਚ ਕੋਈ ਸ਼ੱਕ ਨਹੀਂ। ਇਹ ਸੁਣਦਿਆਂ ਹੀ ਬਚਨੋਂ ਨੇ ਆਪਣੇ ਬਾਈ ਦੁਆਲੇ ਵਲੀਆਂ ਬਾਹਾਂ ਇੱਕੋ ਵਾਰੀ ਇਉਂ ਪਰੇ ਕਰ ਲਈਆਂ ਜਿਵੇਂ ਉਹ ਪਿੱਟੀ ਜਾ ਰਹੀ ਹੋਵੇ, ਤੇ ਉਸਨੇ ਝੱਟ ਹੀ ਆਪਣੇ ਗੋਡਿਆਂ ਉੱਤੋਂ ਬੜੀ ਬੇਰਹਿਮੀ ਨਾਲ ਕਿਸ਼ਨ ਸਿੰਘ ਦਾ ਸਿਰ ਹਟਾ ਕੇ ਭੁੰਜੇ ਰੱਖ ਦਿੱਤਾ। ਇਹ ਸੀ ਬਚਿੰਤ ਕੌਰ ਹੋਰਾਂ ਦੀ ਲਿਖੀ ਹੋਈ ਕਹਾਣੀ ਭੁੱਬਲ ਦੀ ਅੱਗ, ਜਿਹੜੀ ਅਸੀਂ ਸੁਣੋ ਕਹਾਣੀ ਵਿੱਚ ਤੁਹਾਡੇ ਲਈ ਪੇਸ਼ ਕੀਤੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।